ਵੱਧ ਤੋਂ ਵੱਧ ਨਗਰ ਨੂੰ ਬੇਨਤੀ ਆ, ਕਣਕ ਪੈਸੇ ਵੱਧ ਤੋਂ ਵੱਧ ਦੇਣ ਦੀ ਖੇਚਲ ਕਰੋ। ਸਾਰੇ ਨਗਰ ਦੇ ਸਹਿਯੋਗ ਨਾਲ, ਪਿੰਡ ਦੇ ਨੌਜਵਾਨ ਸਮੂਹ ਨਗਰ ਦੇ ਸਹਿਯੋਗ। ਬਹੁਤ ਵਧੀਆ ਬਾਈ, ਬਹੁਤ ਸੇਵਾ ਕਰ ਰਿਹਾ ਪਿੰਡ, ਵੱਧ ਚੜ੍ਹ ਕੇ ਹਿੱਸੇ ਪਾ ਰਿਹਾ ਤੇ ਸਾਰੇ ਪਿੰਡਾਂ ਨੂੰ ਉਪਰਾਲਾ ਇਹ ਕਰਨਾ ਚਾਹੀਦਾ। ਦੁੱਖ ਦੀ ਘੜੀ 'ਚ ਆਪਾਂ ਉਹਨਾਂ ਦੇ ਨਾਲ ਖੜੀਏ। ਤੇ ਜਿਹੜੇ ਪਿੰਡਾਂ ਨੇ ਹਜੇ ਤੱਕ ਉਪਰਾਲਾ ਨਹੀਂ ਕੀਤਾ, ਉਹਨਾਂ ਨੂੰ ਲੋੜ ਆ ਵੀ ਵੱਧ ਤੋਂ ਵੱਧ ਇਕੱਠੇ ਹੋ ਕੇ ਕੋਈ ਮੀਟਿੰਗ ਕਰਕੇ ਉਪਰਾਲਾ ਕਰਨ, ਜਿੰਨਾ ਹੋ ਸਕਦਾ ਓਨਾ ਯੋਗਦਾਨ ਪਾਉਣ।
ਅੱਜ ਆਪਣੇ ਪਿੰਡ ਵਿੱਚੋਂ ਹੜ੍ਹ ਪੀੜਤ ਪਰਿਵਾਰਾਂ ਲਈ ਦੂਸਰਾ ਦਿਨ ਚੱਲ ਰਿਹਾ ਜੀ ਰਾਸ਼ਨ ਇਕੱਠਾ ਕਰਨ ਦਾ। ਆਪਣੇ ਪੰਜਾਬੀਆਂ ਵਿੱਚ ਜਿਹੜੀ ਸਭ ਤੋਂ ਵੱਡੀ ਇਹੀ ਖਾਸੀਅਤ ਆ ਵੀ ਇੱਥੇ ਦੁੱਖ ਸੁੱਖ ਵਿੱਚ ਸਾਰੇ ਇੱਕ ਦੂਜੇ ਨਾਲ ਐ ਮੋਢਾ ਜੋੜ ਕੇ ਖੜਦੇ ਆ, ਇੱਕ ਦੂਜੇ ਦੀ ਬਹੁਤ ਮਦਦ ਕਰਦੇ ਆ।
ਸਾਰੇ ਨਗਰ ਨੂੰ ਬੇਨਤੀ ਹੈ ਜੀ, ਹੜ੍ਹ ਪੀੜਤਾਂ ਵਾਸਤੇ ਸੇਵਾ ਜਿਹੜੀ ਆਪਣੇ ਪਿੰਡ ਵੱਲੋਂ ਰਸਤਾ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਵੱਧ ਤੋਂ ਵੱਧ ਨਗਰ ਨੂੰ ਬੇਨਤੀ ਆ, ਕਣਕ ਪੈਸੇ ਵੱਧ ਤੋਂ ਵੱਧ ਦੇਣ ਦੀ ਖੇਚਲ ਕਰੋ। ਸਾਰੇ ਨਗਰ ਦੇ ਸਹਿਯੋਗ ਨਾਲ, ਪਿੰਡ ਦੇ ਨੌਜਵਾਨ ਵੱਧ ਤੋਂ ਵੱਧ ਨਗਰ ਨੂੰ ਬੇਨਤੀ ਆ, ਕਣਕ ਪੈਸੇ ਵੱਧ ਤੋਂ ਵੱਧ ਦੇਣ ਦੀ ਖੇਚਲ ਕਰੋ। ਸਾਰੇ ਨਗਰ ਦੇ ਸਹਿਯੋਗ ਨਾਲ, ਪਿੰਡ ਦੇ ਨੌਜਵਾਨ ਸਮੂਹ ਨਗਰ ਦੇ ਸਹਿਯੋਗ ਨਾਲ ਰਸਤਾ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਟਰਾਲੀ ਟਰੈਕਟਰ ਹੈ ਜਿਹੜਾ ਉਹ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ, ਕਣਕ ਦੇਣ ਦੀ ਖੇਚਲ ਕਰੋ। ਸਾਰੇ ਨਗਰ ਦੇ ਸਹਿਯੋਗ ਨਾਲ, ਪਿੰਡ ਦੇ ਨੌਜਵਾਨ ਸਮੂਹ ਨਗਰ ਦੇ ਸਹਿਯੋਗ ਨਾਲ ਰਸਤਾ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ।
ਜਮਾਂ ਹੀ ਬੰਦ
ਟਰਾਲੀ ਟਰੈਕਟਰ ਹੈ ਜਿਹੜਾ ਉਹ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ।
ਹੌਲੀ ਕਿਤੇ ਨੇ।
ਦੇ ਦੇ ਜਿੰਨੇ ਮਰਜ਼ੀ। ਗਿਣ ਲਾ, ਗਿਣ ਲਾ।
ਇਹਦੇ ਦੇ ਦੇ, ਕੋਈ ਨਹੀਂ। ਕਿਤੇ ਦੇਣੇ? ਮੈਂਬਰ ਨੂੰ ਕਰ ਦੋ ਮੂਹਰੇ। ਹੋਰ
ਚਲੋ ਜੀ।
ਵੱਡਾ ਟਰੈਕਟਰ ਲਿਆਣਾ ਉਧਰ।
ਹਾਂਜੀ ਹਾਂਜੀ।
ਪੱਖੇ ਲਾ ਲਾ ਰੱਖੇ।
ਸਹਿਯੋਗ ਨਾਲ ਰਸਤਾ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਟਰਾਲੀ ਟਰੈਕਟਰ ਜਿਹੜਾ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ, ਕਣਕ ਦੇਣ ਦੀ ਖੇਚਲ ਕਰੋ। ਸਾਰੇ ਨਗਰ ਦੇ ਸਹਿਯੋਗ ਨਾਲ, ਪਿੰਡ ਦੇ ਨੌਜਵਾਨ ਸਮੂਹ ਨਗਰ ਦੇ ਸਹਿਯੋਗ ਨਾਲ ਰਸਦ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਟਰਾਲੀ ਟਰੈਕਟਰ ਹੈ ਜਿਹੜਾ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ, ਕਣਕ ਦੇਣ ਦੀ ਖੇਚਲ ਕਰੋ। ਪਿੰਡ ਦੇ ਨੌਜਵਾਨ ਸਮੂਹ ਨਗਰ ਦੇ
ਬਹੁਤ ਸਾਰੇ ਬਾਈ ਜਿਹੜੇ ਸੜਕਾਂ ਉੱਪਰ ਦੀ ਆਪਦੇ ਕਾਰਾਂ ਤੇ ਮੋਟਰਸਾਈਕਲ ਲੈ ਕੇ ਜਾ ਰਹੇ ਸੀ, ਉਹ ਵੀ ਬਾਈ ਮਤਲਬ ਰੋਕ ਕੇ ਸੇਵਾ ਕਰਕੇ ਫਿਰ ਗਏ ਆ।
ਉਹ ਪੈਸੇ ਨਹੀਂ ਦਿੰਦੇ ਅੰਦਰ।
ਸਮੂਹ ਨਗਰ ਦੇ ਸਹਿਯੋਗ ਨਾਲ ਰਸਦ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਟਰਾਲੀ ਟਰੈਕਟਰ ਹੈ ਜਿਹੜਾ ਉਹ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ ਹੈ ਜਿਹੜਾ ਉਹ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ, ਕਣਕ ਦੇ ਖੇਚਲ ਕਰੋ।
ਚੱਕ।
ਆਈ ਹੋਰ ਕੋਈ ਕਰੀ ਨਾ ਵੀਡੀਓ ਨਹੀਂ ਲਾ।
ਉਹੀ ਘਰ ਦੋ ਦਿਨ ਉਹਨਾਂ ਦੀ ਹੈ, ਉਹਨਾਂ ਘਰ ਹੀ ਉਹ।
ਅੱਡੀ ਦੇ ਸਨ ਚੰਗਾ।
ਠੀਕ ਆ। ਓ ਬੱਲੇ।
ਕਿਹੜਾ ਰਹਿ ਗਿਆ ਬਾਈ? ਓਏ ਬਾਈ, ਕਿਹੜਾ ਰਹਿ ਗਿਆ? ਇਹ ਮਿਕਸ ਨਾ ਕਰ, ਕੰਮ ਖਰਾਬ ਹੋ ਜੂ।
ਸਹਿਯੋਗ ਨਾਲ ਪਿੰਡ ਦੇ ਨੌਜਵਾਨ ਸਮੂਹ ਨਗਰ ਦੇ ਸਹਿਯੋਗ ਨਾਲ ਰਸਦ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਟਰਾਲੀ ਟਰੈਕਟਰ ਹੈ ਜਿਹੜਾ ਉਹ ਤੁਹਾਡੇ ਘਰ ਕੋਲੇ ਪਹੁੰਚ ਗਿਆ। ਵੱਧ ਤੋਂ ਵੱਧ ਰਸਦ, ਪੈਸੇ, ਕਣਕ ਦੇਣ ਦੀ ਖੇਚਲ ਕਰੋ। ਸਾਰੇ ਨਗਰ ਨੂੰ ਬੇਨਤੀ ਹੈ ਜੀ, ਹੜ੍ਹ ਪੀੜਤਾਂ ਵਾਸਤੇ ਸੇਵਾ ਜਿਹੜੀ ਆਪਣੇ ਪਿੰਡ ਵੱਲੋਂ ਰਸਦ ਹੈ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਵੱਧ ਤੋਂ ਵੱਧ ਨਗਰ।
ਲੀੜੇ ਕੱਪੜੇ ਪਾ ਲਓ ਬਈ ਉਹਦੇ ਚ ਗੱਟੇ ਚ ਆ ਪਰ ਪਾਣਾ ਓਏ। ਓਏ ਜਗਤਾਰ।